ਸ਼੍ਰੀ ਮਣੀ ਮਹੇਸ਼ ਸੇਵਾ ਦਲ ਵਲੋਂ ਲਗਾਇਆ ਗਿਆ ਬਾਂਸਾ ਵਾਲੇ ਟਾਲ ਖਾਨਪੁਰ ਵਿਖੇ ਲੰਗਰ ਅੱਜ ਸੋਲ੍ਹਵੇਂ ਦਿਨ 'ਚ ਪ੍ਰਵੇਸ਼ ਕਰ ਗਿਆ। ਇਸਦੀ ਜਾਣਕਾਰੀ Hoshiarpur Focus ਅਖ਼ਬਾਰ ਅਤੇ ਚੈਨਲ ਨੂੰ ਪ੍ਰਧਾਨ ਨਰਿੰਦਰ ਸ਼ਰਮਾ ਪੱਪੀ ਨੇ ਦਿੱਤੀ। ਉਹਨਾਂ ਨੇ ਕਿਹਾ ਕਿ ਸਾਡੀ ਕਮੇਟੀ ਵੱਲੋਂ ਇਹ ਸੋਲ੍ਹਵਾਂ ਲੰਗਰ ਲਗਾਇਆ ਗਿਆ। ਅੱਜ ਕਮੇਟੀ ਵੱਲੋਂ ਸੇਵਾਦਾਰ ਅਤੇ Hoshiarpur Focus ਦੀ ਟੀਮ ਦਾ ਪਹੁੰਚਣ ਤੇ ਸਨਮਾਨਿਤ ਕੀਤਾ ਗਿਆ। ਪ੍ਰਧਾਨ ਪੱਪੀ ਹੋਰਾਂ ਨੇ ਕਿਹਾ ਕਿ ਸਾਡੀ ਕਮੇਟੀ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਹੜ੍ਹ ਪੀੜਤ ਪਰਿਵਾਰਾਂ ਲਈ ਵੀ ਰਾਸ਼ਨ ਭੇਜਿਆ ਜਾ ਰਿਹਾ ਹੈ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਰਮਨ ਤੰਗਰਾਲੀਆ ਦੇ ਨਾਲ। ਧੰਨਵਾਦ।
ਦੁਰਗੇ ਮਾਤਾ ਕੀ ਜੈ, ਦੁਰਗੇ ਮਾਤਾ ਕੀ ਜੈ, ਦੁਰਗੇ ਮਾਤਾ ਕੀ ਜੈ। ਇਲਾਕਾ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਅੱਜ ਮਣੀਮਹੇਸ਼ ਲੰਗਰ ਸੇਵਾ ਦਲ ਖਾਨਪੁਰ ਮੁਕੇਰੀਆਂ ਦਾ ਸੋਲ੍ਹਵਾਂ ਦਿਨ ਜਾਰੀ ਆ ਔਰ ਇਹਨਾਂ ਸੋਲਾਂ ਦਿਨਾਂ ਦੇ ਵਿੱਚ ਸੰਗਤ ਦਾ ਸਾਨੂੰ ਜਿੰਨਾ ਸਾਥ ਮਿਲਿਆ ਲਾਜਵਾਬ। ਪੂਰੇ ਇਲਾਕੇ ਨੇ ਆਸ਼ੀਰਵਾਦ ਰੱਖਿਆ, ਜਦ ਕਿ ਹੁਣ ਮਣੀਮਹੇਸ਼ ਦੀ ਲੰਗਰ ਯਾਤਰਾ ਜਿਹੜੀ ਆ ਉਹ ਬੰਦ ਹੋ ਚੁੱਕੀ ਆ ਹੜ੍ਹਾਂ ਕਾਰਨ, ਲੇਕਿਨ ਸਾਨੂੰ ਸੰਗਤ ਦਾ ਬਹੁਤ ਸਹਿਯੋਗ ਮਿਲ ਰਿਹਾ। ਅਸੀਂ ਜੋ ਸਾਨੂੰ ਲੋਕਾਂ ਨੇ ਸਹਿਯੋਗ ਕੀਤਾ, ਅਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਉੱਥੇ ਭੇਜੀ ਜਾਂਦੇ ਆ ਔਰ ਸਾਡੀ ਪੂਰੀ ਕੋਸ਼ਿਸ਼ ਆ ਕਿ ਜੇ ਅਸੀਂ ਯਾਤਰੀਆਂ ਦਾ ਬਿਲਕੁਲ ਆਮਦ ਘੱਟ ਆ, ਬਹੁਤ ਹੈ ਹੀ ਨਹੀਂ, ਔਰ ਜੋ ਵੀ ਸਾਡੇ ਕੋਲ ਤਿਲ ਫੁੱਲ ਆ ਅਸੀਂ ਉੱਥੇ ਭੇਜੀ ਜਾਣਾ। ਇੱਕ ਬਹੁਤ ਵੱਡੀ ਗੱਲ ਆ, ਜਿੱਥੇ ਅਸੀਂ ਖਾਨਪੁਰ ਲੰਗਰ ਲਾਉਂਦੇ ਆ, ਸਾਡੀ ਕਮੇਟੀ ਦੀ ਸੋਚ ਇਹ ਆ ਕਿ ਆਪਾਂ ਉੱਥੇ ਵੀ ਸੇਵਾ ਕਰੀਏ ਔਰ ਲਗਾਤਾਰ ਜਾਰੀ ਆ। ਔਰ ਮੈਂ ਫਿਰ ਉਸੇ ਗੱਲ ਤੇ ਆ ਗਿਆ, ਅੱਜ ਸਾਡੇ ਵਿੱਚ ਗੁਰਦੁਆਰਾ ਕਮੇਟੀ ਪਪੀਨਾ ਔਰ ਮੰਦਰ ਕਮੇਟੀ ਬਗੜੋਈ ਦੀ ਸਾਧ ਸੰਗਤ ਆਈ ਆ, ਅਸੀਂ ਉਹਨਾਂ ਦਾ ਵੀ ਜੀ ਆਇਆਂ ਖੈਰ ਮਕਦਮ ਕਰਦੇ ਆ। ਔਰ ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਸੰਸਥਾਵਾਂ ਮੁਕੇਰੀਆਂ ਦੀਆਂ ਜਿੱਥੇ ਉਹ ਹੜ੍ਹ ਪੀੜਤਾਂ ਦੀ ਮਦਦ ਕਰ ਰਹੀਆਂ ਨੇ, ਉੱਥੇ ਮਣੀਮਹੇਸ਼ ਲੰਗਰ ਸੇਵਾ ਦਲ ਖਾਨਪੁਰ ਵੀ ਸਾਨੂੰ ਪੂਰਾ ਸਹਿਯੋਗ ਦੇ ਰਹੀ ਆ। ਅਸੀਂ ਉਹਨਾਂ ਨੂੰ ਇਹੀ ਕਹਿੰਦੇ ਆ ਕਿ ਸਾਡੇ ਵੀਰੋ, ਇੱਥੇ ਤੁਸੀਂ ਹਮੇਸ਼ਾ ਸਾਨੂੰ ਕੁਛ ਨਾ ਦਿਓ, ਤੁਸੀਂ ਜਾਓ, ਤੁਹਾਡੇ ਕੋਲ ਤਿਲ ਫੁੱਲ ਆ, ਚਾਹੇ ਉਹ ਲੰਗਰ ਕਮੇਟੀਆਂ ਨੇ, ਚਾਹੇ ਉਹ ਐਨ ਜੀ ਓ ਆ, ਚਾਹੇ ਕੋਈ ਵੀ ਕਮੇਟੀਆਂ ਨੇ। ਕਮੇਟੀਆਂ ਧਾਰਮਿਕ ਔਰ ਸਮਾਜਿਕ ਸੰਸਥਾਵਾਂ ਉੱਭਰ ਕੇ ਸਾਹਮਣੇ ਆਈਆਂ ਨੇ। ਅਸੀਂ ਅਪੀਲ ਕੀਤੀ ਸੀ ਚਾਰ ਪੰਜ ਦਿਨ ਪਹਿਲੇ ਕਿ ਇਹਨਾਂ ਅਦਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਔਰ ਸਾਡੀ ਬੇਨਤੀ ਉਹਨਾਂ ਤੱਕ ਪਹੁੰਚੀ ਨਹੀਂ ਪਹੁੰਚੀ ਮੈਨੂੰ ਨਹੀਂ ਪਤਾ, ਪਰ ਉਹ ਜ਼ਰੂਰ ਉੱਥੇ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਲੂਟ ਕਰਦੇ ਹਾਂ ਜੋ ਉੱਥੇ ਹਰ ਬਸ਼ਰ ਹਰ ਸੰਸਥਾ ਉੱਥੇ ਕੰਮ ਕਰ ਰਹੀ ਹੈ। ਔਰ ਸਾਡੇ ਥੋੜ੍ਹੇ ਦਿਨ ਹੋਰ ਨੇ ਲੰਗਰ ਦੇ, ਜਦ ਤੱਕ ਸੰਗਤ ਚਾਹੇਗੀ, ਜਦ ਤੱਕ ਆਵਾਮ ਚਾਹੇਗਾ, ਅਸੀਂ ਲੰਗਰ ਨੂੰ ਜਾਰੀ ਰੱਖਾਂਗੇ।
ਕਿਉਂਕਿ ਇਹਦੇ ਇਸ ਲੰਗਰ ਨਾਲ ਇਕੱਲੇ ਯਾਤਰੀਆਂ ਦਾ ਤੇ ਸੰਪਰਕ ਟੁੱਟ ਗਿਆ ਆ, ਲੇਕਿਨ ਸਾਡੀ ਲੰਗਰ ਕਮੇਟੀ ਦਾ, ਮਣੀਮਹੇਸ਼ ਲੰਗਰ ਸੇਵਾ ਦਲ ਦਾ ਜੋ ਸੰਪਰਕ ਆ, ਉਹ ਹਰ ਪੀੜਤਾਂ ਨਾਲ ਜੁੜ ਗਿਆ ਆ। ਅਸੀਂ ਚਾਹੁੰਦੇ ਆ ਕਿ ਲੋਕੀ ਵੱਧ ਤੋਂ ਵੱਧ ਮਣੀਮਹੇਸ਼ ਲੰਗਰ ਸੇਵਾ ਦਲ ਤੇ ਰਾਸ਼ਨ ਬਚਾਉਣ, ਪੈਸਾ ਬਚਾਉਣ, ਤਾਂ ਕਿ ਉਹਨਾਂ ਦੇ ਪੈਸੇ ਦਾ ਸਦਉਪਯੋਗ ਕਰਕੇ ਪਿਛਲੇ ਸੋਲਾਂ ਦਿਨਾਂ ਤੋਂ ਕਰ ਰਹੇ ਆ। ਅਸੀਂ ਹੁਣ ਵੀ ਆਪਣਾ ਜਿਹੜਾ ਆ ਉਹ ਰੁੱਖ ਅਸੀਂ ਉਧਰ ਨੂੰ ਕਰਤਾ, ਹੜ੍ਹ ਪੀੜਤ ਮਤਾਪੁਰ, ਕੁੱਲੀਆਂ, ਸਿੰਬਲੀ। ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਦਿਨ ਹੜ੍ਹ ਰਵੇ, ਈਸ਼ਵਰ ਕਰੇ ਅੱਜ ਹੀ ਬੰਦ ਹੋ ਜਾਵੇ, ਪਾਣੀ ਡਾਊਨ ਹੋ ਜਾਵੇ, ਪਰ ਜਦ ਤੱਕ ਕੁਦਰਤ ਨਾਲ ਤਾਂ ਕੋਈ ਕਹਿ ਨਹੀਂ ਸਕਦਾ ਕੁਦਰਤ ਕੀ ਕਰ ਰਹੀ ਆ। ਪਰ ਜਦੋਂ ਜਿੱਥੋਂ ਜਿੱਥੋਂ ਤੱਕ ਸਾਡੀ ਕੋਸ਼ਿਸ਼ ਆ ਮਣੀਮਹੇਸ਼ ਲੰਗਰ ਸੇਵਾ ਦਲ ਦੀ, ਅਸੀਂ ਹਾਜ਼ਰੀ ਜ਼ਰੂਰ ਲਵਾਂਗੇ।
ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਰਿਹਾ ਸੇਵਾ ਦਾ?
ਬਹੁਤ ਜ਼ਬਰਦਸਤ, ਸਾਡੀ ਸੋਚ ਤੋਂ ਜ਼ਿਆਦਾ। ਜੋ ਅਸੀਂ ਸੋਚਦੇ ਸੀ ਇਸ ਸਾਲ ਕਿ ਸਾਡਾ ਸੰਗਤ ਸਹਿਯੋਗ ਇੱਥੋਂ ਤੱਕ ਕਰੇਗੀ, ਪਰ ਉਹ ਉੱਥੇ ਅੰਕੜੇ ਟੱਪ ਗਏ ਆ ਜਿੱਥੇ ਖਤਰੇ ਦੀ ਇੱਕ ਹੁੰਦੀ ਨਾ ਨਿਸ਼ਾਨੀ ਆ ਕਿ ਇੱਥੋਂ ਖਤਰੇ ਦਾ ਪਾਣੀ ਪਹੁੰਚ ਗਿਆ। ਸਾਡੇ ਲੰਗਰ ਦੇ ਵਿੱਚ ਪੈਸੇ ਦਾ, ਰਾਸ਼ਨ ਦਾ ਸਾਡਾ ਇੱਕ ਮਿਆਰ ਹੁੰਦਾ, ਸਾਡੀ ਸੋਚ ਹੁੰਦੀ, ਪਲੇਨਿੰਗ ਹੁੰਦੀ ਆ, ਸਾਡੀ ਪਲੇਨਿੰਗ ਤੋਂ ਦੁੱਗਣਾ ਹੋਇਆ।
ਤੁਹਾਡੀ ਕਮੇਟੀ ਵੱਲੋਂ ਪਿੱਛੇ ਜੀ ਲੰਗਰ ਦੀ ਸੇਵਾ ਵੀ ਕੀਤੀ ਗਈ ਹੜ੍ਹ ਪੀੜਤ ਨੂੰ ਲੈ ਕੇ।
ਜੀ ਜੀ ਹੁਣ ਵੀ ਆਪਾਂ ਚਾਰਾ ਲੈ ਕੇ ਜਾ ਰਹੇ ਹਾਂ, ਸਾਡੇ ਕੋਲ ਡਿਮਾਂਡ ਆਈ ਆ, ਚਾਰਾ ਭੇਜੋ, ਰਾਸ਼ਨ ਥੋੜ੍ਹਾ ਘੱਟ ਕਰ ਦਿਓ, ਚਾਰਾ ਲੈ ਕੇ ਆਇਓ, ਤੇ ਅਸੀਂ ਅੱਜ ਇੰਤਜ਼ਾਮ ਕਰ ਰਹੇ ਹਾਂ। ਕੱਲ੍ਹ ਅਸੀਂ ਟਰਾਲੀਆਂ ਇੱਕ ਦੋ ਭੇਜ ਦੇਣੀਆਂ ਨੇ।
ਬਾਕੀ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਇਹਨਾਂ ਹੜ੍ਹ ਪੀੜਤ ਨੂੰ ਲੈ ਕੇ?
ਪਬਲਿਕ ਨੂੰ ਇਹ ਸੰਦੇਸ਼ ਆ ਮਿੱਤਰੋ, ਜੀਵਨ ਦਾ ਕੋਈ ਪਤਾ ਨਹੀਂ, ਜੀਵਨ ਦੀ ਸ਼ਾਮ, ਜੀਵਨ ਦਾ ਐਂਡ ਕਿਸ ਸਕਿੰਟ ਕਿਸ ਮਿੰਟ ਹੋ ਜਾਵੇ, ਆ ਤੁਸੀਂ ਵੇਖ ਹੀ ਲਿਆ। ਜ਼ਰੂਰੀ ਨਹੀਂ ਕਿ ਅਸੀਂ ਕਿਤੇ ਚੱਲੇ ਆ ਧਾਰਮਿਕ, ਸਾਨੂੰ ਜਾਣਾ ਚਾਹੀਦਾ, ਧਾਰਮਿਕ ਤੀਰਥਾਂ ਜਾਣਾ ਚਾਹੀਦਾ, ਹਰ ਜਗ੍ਹਾ ਜਾਣਾ ਚਾਹੀਦਾ, ਪਰ ਮੌਤ ਕਿਸ ਬੰਦੇ ਨੂੰ ਕਿੱਥੇ ਘੇਰ ਲਵੇ ਇਹ ਕੋਈ ਪਤਾ ਨਹੀਂ। ਮੌਤ ਦਾ ਕੋਈ ਟਾਈਮ ਨਹੀਂਗਾ, ਜੰਮਣ ਦਾ ਔਰ ਮਰਨ ਦਾ ਕੋਈ ਟਾਈਮ। ਇਸ ਚੀਜ਼ ਨੂੰ ਯਾਦ ਰੱਖਦੇ ਹੋਏ ਵੱਧ ਤੋਂ ਵੱਧ ਆਪਣਾ ਸਮੇਂ, ਆਪਣਾ ਪੈਸਾ, ਆਪਣੀਆਂ ਅਖਰਾਜਾਤ ਈਸ਼ਵਰ ਦੇ ਨਾਂ ਤੇ ਲਾਈਏ। ਜੀਵਨ ਦੀ ਸ਼ਾਮ ਕਦੋਂ ਹੋ ਜਾਏ ਕੋਈ ਪਤਾ।
ਹੋਰ ਕਿੰਨੇ ਦਿਨ ਲੰਗਰ ਚੱਲੇਗਾ?
ਇਹ ਸ਼ਰਤ ਪ੍ਰਭੂ ਇੱਛਾ ਲਿਖਿਆ ਸੀ, ਅਸੀਂ ਆਪਣੇ ਕਾਰਡਾਂ ਲਿਖਿਆ ਕਿ ਪ੍ਰਭੂ ਇੱਛਾ ਤੱਕ ਚਲੇਗਾ ਲੰਗਰ, ਜਦ ਤੱਕ ਲੋਕੀ ਚਾਹਣਗੇ ਚਲੇਗਾ।
ਠੀਕ ਠੀਕ ਹੈ ਜੀ। ਜੀ ਜੀ
ਨਾਮ ਕਵਿਤਾ ਸ਼ਰਮਾ। ਸਾਡਾ ਮਣੀਮਹੇਸ਼ ਲੰਗਰ ਸੋਲਾਂ ਸਾਲ ਤੋਂ ਰੈਗੂਲਰ ਚੱਲ ਰਿਹਾ ਹੈ ਔਰ ਚੱਲਦਾ ਹੀ ਰਹੇਗਾ। ਸਾਡੀ ਭਗਵਾਨ ਅੱਗੇ ਇਹੀ ਗੁਜ਼ਾਰਿਸ਼ ਹੈ ਕਿ ਜਿੱਦਾਂ ਚੱਲਦਾ ਹੈ, ਉੱਦਾਂ ਹੀ ਚੱਲਦਾ ਰਹੇ। ਇਹਨਾਂ ਨੂੰ ਇਹੀ ਹੈ ਕਿ ਹਰ ਸਾਲ ਸਾਡੇ ਸਮਰਥਨ ਦੇ ਸਾਡੇ ਲੰਗਰ 'ਚ ਆਉਣ। ਸਾਨੂੰ ਇਹ ਜਦੋਂ ਇਹ ਲੋਕ ਜ਼ਿਆਦਾ ਆਉਂਦੇ ਤਾਂ ਸਾਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਲੰਗਰ 'ਚ ਇੰਨੇ ਉਹ ਆਏ, ਸਾਡੇ ਲੰਗਰ ਦਾ ਵਾਧਾ ਹੋਊਗਾ।
ਜੀ ਬਾਬਾ ਜੀ।
ਮੈਂ ਰਜਿੰਦਰ ਪ੍ਰਸਾਦ, ਮੈਂ ਪ੍ਰਧਾਨ ਜੀ ਨਰਿੰਦਰ ਜੀ ਪੱਪੀ, ਬਾਕੀ ਕਮੇਟੀ ਦੇ ਮੈਂਬਰ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਇਸ ਜਗ੍ਹਾ ਦੇ ਪਾਵਨ ਇਹਨੂੰ ਪਵਿੱਤਰ ਕੀਤਾ ਔਰ ਐਡਾ ਵੱਡਾ ਕਾਰੋਬਾਰ ਕੀਤਾ, ਕੰਮ ਕੀਤਾ ਧਰਮ ਦਾ। ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ। ਮੈਨੂੰ ਇਹਨਾਂ ਦੇ ਆਉਣ ਨਾਲ ਮੇਰੇ ਕਾਰੋਬਾਰ 'ਚ ਵੀ ਵਾਧਾ ਹੋਇਆ, ਮੇਰੇ ਮਨ ਨੂੰ ਵੀ ਸ਼ਾਂਤੀ ਮਿਲੇ, ਮੇਰੇ ਕਈ ਕੰਮ ਘਰ ਦੇ ਜਿਹੜੇ ਅਧੂਰੇ ਸੀਗੇ ਉਹ ਵੀ ਪੂਰੇ ਹੋਏ। ਇਸ ਕਰਕੇ ਮੈਂ ਇਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਤੇ ਧੰਨਵਾਦ ਕਰਦਾ। ਪਰਮਾਤਮਾ ਕਰੇ ਇਹਨਾਂ ਦਾ ਉਤਸ਼ਾਹ ਬਣਿਆ ਰਹੇ, ਇਹ ਹਰ ਸਾਲ ਆਉਣ ਤੇ ਇੱਥੇ ਆ ਕੇ ਫਿਰ ਇੱਦਾਂ ਲੰਗਰ ਲਗਾਉਣ। ਮੈਨੂੰ ਇੰਤਜ਼ਾਰ ਰਹਿੰਦਾ ਹਰ ਸਾਲ ਇਹਨਾਂ ਦੇ ਇੱਥੇ ਆਉਣ ਦਾ, ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।